ਸ਼ਿਗਾਲ ਜੀ ਅੱਜ ਅਸੀਂ ਬੈਠੇ ਆ ਜੈਮਨੀ ਸਟੂਡੀਓ 사운ਡ ਦਾ ਜਿੱਥੇ ਅਸੀਂ ਸੁੱਚਾ ਸੂਰਮਾ ਨੂੰ ਮਿਕਸ ਕਰ ਰਹੇ ਹਾਂ ਤੇ ਦਾਦਾ ਕਮਾਲ ਕਰ ਰਹੇ ਨੇ ਕਮਾਲ ਦਾ ਮਿਕਸ ਖੈਰ ਇਹਦਾ ਫੈਸਲਾ ਤੁਸੀਂ ਕਰੋਗੇ ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸਿਰਫ ਇੱਕ ਜਾਂ ਦੋ ਦਿਨ ਬਾਕੀ ਨੇ ਸਾਡੇ ਅੱਜ 12 ਤਰੀਕ ਦੀ ਰਾਤ ਹੋ ਗਈ ਹੈ ਕੱਲ ਨੂੰ ਕਰਾਂਗੇ ਤੇ ਪਰਸੋ ਇਹਦਾ ਫਾਈਨਲ ਮਿਕਸ ਹੋ ਜਾਊਗਾ ਔਰ ਫਿਰ ਇਦਰ ਇੰਦਰ ਜੀ ਕਮਾਲ ਕਰ ਚੁੱਕੇ ਨੇ ਖੈਰ ਤੁਹਾਨੂੰ ਮੈਂ ਇਹ ਗੱਲ ਦੱਸਣ ਲਈ ਅੱਜ ਅਸੀਂ ਬੈਠੇ ਆ ਕਿ ਤੁਹਾਡੇ ਸਾਹਮਣੇ ਬਹੁਤ ਸਾਰੇ ਕਲਾਕਾਰ ਇਨਕਲੂਡਿੰਗ ਬੱਬੂ ਆ ਰਹੇ ਨੇ ਔਰ ਉਹ ਫੇਸ ਹੁੰਦੇ ਨੇ ਫਿਲਮ ਦਾ ਇਹ ਕੋਈ ਸ਼ੱਕ ਨਹੀਂਗਾ ਪਰ ਫਿਲਮ ਦੀ ਜੋ ਬੈਕਬੋਨ ਹੁੰਦੇ ਨੇ ਰੀੜ ਦੀ ਹੱਡੀ ਹੁੰਦੇ ਨੇ ਉਹ ਇਹ ਲੋਕ ਨੇ ਮੈਂ ਵੀ ਇੰਨਾ ਈ ਹੈ ਪਰ ਇਹ ਮੇਰੇ ਮੇਰੇ ਕੋਲੇ ਅਗਰ ਇਨਸਟਰੂਮੈਂਟ ਮੇਰੇ ਕੋਲੇ ਹਥਿਆਰ ਨਹੀਂ ਹੋਣਗੇ ਤਾਂ ਮੈਂ ਕੀ ਕਰ ਲੂ ਇਹ ਮੇਰੇ ਹਥਿਆਰ ਨੇ ਇਹਨਾਂ ਨੇ ਜੋ ਕੈਮਰਾ ਵਰਕ ਕੀਤਾ ਬਾਂਸਲ ਸਾਹਿਬ ਨੇ ਉਦੋਂ ਸ਼ੂਟ ਤੋਂ ਲੈ ਕੇ ਹੁਣ ਤੱਕ ਸਵਾਲ ਆ ਗਿਆ ਤੁਹਾਨੂੰ ਕੁਝ ਚੀਜ਼ਾਂ ਬਾਅਦ ਚ ਪਤਾ ਚੱਲਣਗੀਆਂ ਜਿਹੜੇ ਚਿਹਰੇ ਇਹਨਾਂ ਨੇ ਬਾ ਕਮਾਲ ਸਕਿਨ ਟੋਨ ਕਮਾਲ ਐਟਮਾਸਫੀਅਰ ਕਮਾਲ ਉਹ ਇਹਨਾਂ ਦੀ ਕਰਾਮਾਤ ਹੈ ਜੋ ਤੁਹਾਨੂੰ ਸਾਊਂਡ ਸੁਣ ਰਹੀ ਆ ਅੱਜ ਦੋ ਦਿਨਾਂ ਬਾਅਦ ਸੁਣੂਗੀ ਜਦੋਂ ਤੁਸੀਂ ਖੜੇ ਹੋ ਜਾਉਗੇ ਸੀਟ ਤੋਂ ਜਦੋਂ ਉਹ ਬੰਦਾ ਖੇਸ ਲਾਊਗਾ ਸੂਚਾ ਆਪਦੇ ਉੱਤੇ ਉਹ ਇਹਨਾਂ ਦੀ ਕਰਾਮਾਤ ਹੈ ਇਹ ਕਮਾਲ ਕਰ ਰਹੇ ਨੇ ਸਾਊਂਡ ਦੇ ਵਿੱਚ ਕਿਵੇਂ ਗੱਲ ਨੂੰ ਉੱਥੇ ਲੈ ਕੇ ਜਾਣਾ ਔਰ ਫਿਰ ਆ ਜਾਨੇ ਇਹ ਸਾਊਂਡ ਕ੍ਰिएशन ਝਾਂਜਰ ਕੁੰਡਾ ਗੰਡਾਸਾ ਧਰਤੀ ਚ ਕਿਵੇਂ ਵੱਜੂ ਬੋਤਲ ਪ੍ਰਾਣੀ ਮਿੱਟੀ ਤੇ ਕਿਵੇਂ ਟਟੂ ਇਹ ਸਾਰਾ ਕੁਝ ਦੀਪ ਦਾ ਕੰਮ ਹੈ ਇਹਦੀ ਬਥੇਰੀ ਜਾਣ ਖਾਦੀ ਆ ਮੈਂ ਹੁਣ ਵਿਚਾਰਾ ਥੋੜਾ ਜਿਆਦਾ ਰਿਲੈਕਸ ਹੋਇਆ ਮੈਂ ਮੈਂ ਹੀ ਨਹੀਂ ਖਾਦੀ ਦਾਦਾ ਇਹਦੀ ਬਾਕੀਆਂ ਨੇ ਵੀ ਬੜਿਆਂ ਨਹੀਂ ਖਾਦੀ ਆ ਗਏ ਬੂਟਾ ਸਿੰਘ ਜੀ ਜੋ ਤੁਸੀਂ ਬੂਟਾ ਆਪਣਾ ਵੇਖ ਰਹੇ ਹੋ ਬੱਬੂ ਨੂੰ ਗੰਡਾਸਾ ਚੱਲ ਰਿਹਾ ਹੈ ਕੁੱਕਰ ਨੂੰ ਵੇਖ ਰਹੇ ਹੋ ਆਇਆ ਨਿਕਲ ਕੇ ਆ ਰਿਹਾ ਹੈ ਇਜ਼ਹਾਰਾ ਕਰਾਮਤ ਔਰ ਜਲਵਾ ਉਹ ਸ਼ਾਰਟਸ ਦਾ ਉਹ ਬੂਟਾ ਸਿੰਘ ਜੀ ਦਾ ਐਕਸ਼ਨ ਦੇ ਵਿੱਚ ਵੱਖਰੀ ਗੱਲ ਆਪ ਰਹੇ ਜੇ ਪਏ ਹੋ ਸੋ ਇਹ ਬੈਕਬੋਨ ਨੇ ਇਹ ਹੁੰਦੇ ਨੇ ਅਸਲ ਬੈਕਬੋਨ ਫਿਲਮ ਦੀ 노 ਡਾਊਟ ਫੇਸ ਐਕਟਰ ਹੁੰਦੇ ਨੇ ਸਾਡੀ ਸਾਰੀ ਮਿਹਨਤ ਉਹਨਾਂ ਦੇ ਰਾਈ ਸਾਹਮਣੇ ਆਉਂਦੀ ਹੈ ਔਰ ਇਸੇ ਲਈ ਤੁਸੀਂ ਕੋ ਕਰ ਹੋਵੇ ਜਾਂ ਅਬਵਾਲ ਸੁਚਾ ਹੋਵੇ ਬਲਵੀਰੋ ਹੋਵੇ ਪੂਰੋ ਹੋਵੇ ਭਾਗ ਹੋਵੇ ਕਮਾਲ ਦੇ ਲੱਗ ਰਹੇ ਨੇ ਉਹ ਇੰਨਾ ਕੀ ਕਾਰਮਾਤ ਆ ਸਾਰਿਆਂ ਦੀ ਆਈ ਐਮ ਬlesਡ ਕਿ ਮੇਰੇ ਨਾਲ ਨੇ ਇਹ ਸਾਰੀ ਔਰਤ ਨੂੰ ਇੱਕ ਵਧੀਆ ਪ੍ਰੋਡਕਟ ਜਦੋਂ ਤੁਸੀਂ 20 ਤਰੀਕ ਨੂੰ ਦੇਖੋਗੇ ਵਰਲਡ ਕਲਾਸ ਹੋਊਗਾ ਮੈਂ ਗੁਜ਼ਾਰਿਸ਼ ਕਰੂੰਗਾ ਮੇਰੇ ਨਾਲ ਦੋ ਸੀਨੀਅਰ ਆਦਮੀ ਮੇਰੇ ਨਾਲ ਬੈਠੇ ਨੇ ਫਿਰ ਬਾਅਦ ਚ ਬੂਟਾ ਜੀਤੇ ਦੀਪ ਵੀ ਕਿ ਆਪ ਦਾ ਬਖਸ਼ਰ ਸਾਹਿਬ ਥੋੜਾ ਥੋੜਾ ਕੋਈਨ ਨੂੰ ਪਤਾ ਲੱਗੇ ਬੰਦਿਆਂ ਨੂੰ ਸਾਰਿਆਂ ਨੂੰ ਕਿ ਇਹ ਕੰਮ ਕਿਵੇਂ ਹੁੰਦੇ ਨੇ ਸਸੇ ਗੱਲ ਜੀ ਮੇਰੇ ਡਾਇਰੈਕਟਰ ਸਾਹਿਬ ਅਮਿਤੋਜੀ ਐਨੇ ਖੁਦ ਐਨੇ ਵੰਡਰਫੁਲ ਹੋਰ ਐਨੇ ਟੈਕਨੀਕਲੀ ਦੇ ਮਾਸਟਰ ਬੰਦੇ ਹੈਗੇ ਹੈ ਔਰ ਇਹਨਾਂ ਦੀ ਸਕ੍ਰਿਪਟ ਹੋਰ ਇਹਨਾਂ ਦਾ ਵਿਜ਼ਨ ਐਨਾ ਸਟਰੋਂਗ ਹੈਗਾ ਕਿ ਇਹਨਾਂ ਨਾਲ ਕੰਮ ਕਰਨਾ ਆਪਣੇ ਆਪ 'ਚ ਇੱਕ ਬੜਾ ਚੈਲੰਜ ਹੋ ਜਾਂਦਾ ਹੈ ਐਂਡ ਹੀ ਇਜ਼ ਵੈਰੀ ਡਿਮਾਂਡਿੰਗ ਸਮ ਟਾਈਮਸ ਤਾਂ ਉਹ ਸਾਰੀ ਚੀਜ਼ਾਂ ਸਕ੍ਰਿਪਟ ਨੂੰ ਧਿਆਨ ਰੱਖਦੇ ਹੋਏ ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ ਪੂਰੀ ਜੀ ਦੀ ਜਾਨ ਲਗਾ ਕੇ ਕੋਸ਼ਿਸ਼ ਕੀਤੀ ਹੈ ਕਿ ਭਈ ਬੈਸਟ ਉਹਨੂੰ গিਵਨ ਸਰਕਮਸਟੈਂਸਸ ਦੇ ਵਿੱਚ ਉਹਨੂੰ ਬੈਸਟ ਕਰ ਸਕੀਏ ਉਹ ਮਾਹੌਲ ਉਹ ਪੁਰਾਣਾ 1950 15 ਦਾ ਜਿਹੜਾ ਮਾਹੌਲ ਹੈ ਉਹ ਕ੍ਰੀਏਟ ਕੀਤਾ ਕੋਸ਼ਿਸ਼ ਕੀਤੀ ਹੈ ਹੁਣ ਤੁਸੀਂ ਦੱਸਣਾ ਹੈ ਕਿ ਵੀ ਕਿੰਨਾ ਅਸੀਂ ਉਸੇ ਕਾਮਯਾਬ ਹੋਏ ਹਾਂ ਔਰ ਪਤਾ ਕੀ ਹੈ ਉਦੋਂ ਲਾਈਟ ਦਾ ਸੋਰਸ ਨਹੀਂ ਹੁੰਦਾ ਸੀ ਕਿ ਬਲਬ ਹੁਣ ਜਿਵੇਂ ਬਲਬ ਜਗ ਰਹੇ ਨੇ ਤਾਂ ਸਾਡੇ ਫੇਸ ਤੇ ਲਾਈਟ ਆ ਰਹੀ ਹੈ ਉਦੋਂ ਹੁੰਦੀਆਂ ਸੀ ਮਸ਼ਾਲਾਂ ਦੀਵੇ ਨਹੀਂ ਤਾਂ ਚੰਦ ਤੇ ਜਾਂ ਸੂਰਜ ਉਹਨਾਂ ਸੋਰਸ ਨੂੰ ਫੜ ਕੇ ਜੋ ਕਰਾਮਾਤ ਕੀਤੀ ਹੈ ਜੋ ਕਮਰਿਆਂ ਦੇ ਵਿੱਚ ਰੀਜ਼ਸ ਆ ਰਹੀਆਂ ਨੇ ਜੋ ਇਹ ਲੜਕਾ ਲੜਕੀ ਖੂਬਸੂਰਤ ਲੱਗ ਰਹੀ ਨਹੀਂ ਉਹ ਇਹ ਨਹੀਂ ਕਰਾਮਾਤ ਹੈ ਹੁਣ ਆਪਾਂ ਗੱਲ ਕਰਦੇ ਹਾਂ ਦੋ ਚੀਜ਼ਾਂ ਸ਼ਾਨਾ ਵਾ ਸ਼ਾਨਾ ਚੱਲਦੀਆਂ ਇੱਕ ਪਾਸੇ ਪਿਕਚਰ ਇੱਕ ਪਾਸੇ ਸਾਊਂਡ ਉਸ ਸਾਊਂਡ ਦੀ ਜੋ ਕਰਾਮਾਤ ਹੈ ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਜਦੋਂ ਸੁੱਚੇ ਨੇ ਖੇਸ ਲਾਉਣਾ ਤਾਂ ਤੁਸੀਂ ਲਲਕਾਰਾ ਮਾਰ ਕੇ ਖੜੇ ਹੋਣਾ ਉਹ ਕਰਾਮਾਤ ਹੈ ਇਧਰਲੇ ਪਾਸੇ ਇਹਨਾਂ ਨੇ ਕਮਾਲ ਕੀਤੀ ਐ ਇਹ ਜੈਮਿਨੀ ਸਟੂਡੀਓ ਇਹਨਾਂ ਦਾ ਅੱਜ ਅਸੀਂ ਮਿਕਸਿੰਗ 'ਚ ਬੈਠੇ ਹੋਏ ਆਂ ਬਲੀਵ ਕਰੋ ਜੇ ਮੈਨੂੰ ਬੁਖਾਰ ਚੜਿਆ ਹੋਇਆ ਬਿਕੋਜ਼ ਆਫ ਕਾਫੀ ਹੈਕਟਿਕ ਰਿਹਾ ਪਿਛਲੇ ਦਿਨਾਂ 'ਚ ਬਟ ਜਦੋਂ ਮੈਂ ਦਾਦਾ ਨੂੰ ਦੱਸਿਆ ਮੈਂ ਇੱਥੇ ਆ ਕੇ ਬਹਿਣਾ ਸਵਾਦ ਆ ਜਾਂਦਾ ਕਿ ਕਿ ਇੰਨਾ ਅੱਛਾ ਲੱਗਦਾ ਕਿ ਮੈਂ ਇਹਨਾਂ ਨੂੰ ਕਿਹਾ ਦਾਦਾ ਮੇਰਾ ਬੁਖਾਰ ਉਤਰ ਜਾਂਦਾ ਜਦੋਂ ਮੈਂ ਤੁਹਾਡੇ ਨਾਲ ਆ ਕੇ ਬਹਿਣਾ ਐ ਇਹੋ ਜੀ ਸਾਊਂਡ ਇਹੋ ਜਿਹਾ ਕਮਾਲ ਪਲੀਜ਼ ਦਾਦਾ ਦੱਸੋ ਚਾਰ ਸ਼ਬਦ ਔਰ ਤੁਸੀਂ ਆਪ ਹਿੰਦੀ ਮੇਂ ਬਤਾ ਸਕਤੇ ਹੋ ਹੈਲੋ Hi, this is Alok here. I'm glad that I've got the opportunity to work in this film. Uh, I would like to thank the producer, Mr. Sameer Singh, and the director, Mr. Amit Ojman, to give me that opportunity. And I really enjoyed working with this film. Thank you very much. traditional sounds <laughs> ਮਤਲਬ ਬਲਦ ਦੀਆਂ ਉਠਾਂ ਦੀਆਂ ਜਾਂ ਜਿਹੜੀਆਂ ਹੋਰ ਉਹਦੋਂ ਜੁੱਤੀਆਂ ਦੀ ਹੁੰਦੀ ਸੀ ਚਾਂਜਰਾਂ ਦੀ ਹੁੰਦੀ ਸੀ ਮੰਝੀਆਂ ਦੀ ਸਪੈਸ਼ਲੀ ਹੁੰਦੀ ਸੀ ਕੀ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ ਕਮਾਲ ਦੇ ਤਰੀਕੇ ਨਾਲ ਆਈ ਟ੍ਰਾਈਡ ਆਈ ਟ੍ਰਾਈਡ ਮਾਈ ਬੈਸਟ ਲੈਟਸ ਅਪ ਟੂ ਯੂ ਟੂ ਜਜ दैट थैंक यू ਸੋ ਮਚ ਦੇ ਨਾਲ ਫਿਰ ਮੈਂ ਥੋੜਾ ਥੋੜਾ ਦੱਸ ਵੀ ਦਿੰਦਾ ਜੀ ਦਾਦਾ ਇਦਾ ਮਤਲਬ ਆ ਹੈ ਆ ਚੀਜ਼ ਐ ਹੁੰਦੀ ਆ ਫਿਰ ਜਦੋਂ ਰੜਕਣਾ ਬਖਾਇਆ ਇਹ ਨਾਲ ਯਾਨੀ ਉਹ ਵਾਈਟ ਜਿਆ ਕੀ ਨਿਕਲ ਰਿਹਾ ਮੈਂ ਕਹ ਇਹ ਮੱਖਣ ਇਹ ਪਾਇਆ ਜਾਂਦਾ ਸਾਗ ਚ ਤੇ ਫਿਰ ਸਵਾਦ ਬੰਦਾ ਸਾਗ ਅੱਛਾ ਉਹ ਸਾਗ ਜਿਹੜੀਆਂ ਦਾਦਾ ਨੇ ਕਮਾਲ ਦੀਆਂ ਬਣਾ ਕੇ ਸਾਹਮਣੇ ਲਿਆਂਦੀਆਂ ਉਹਨਾਂ ਨੂੰ ਲੈ ਕੇ ਕ੍ਰੀਏਟ ਕਰਨ ਚ கரੈਕਟ ਉਹ ਲੈ ਕੇ ਆਉਣ ਚ ਉਹਨਾਂ ਨੂੰ ਜੋ ਆ ਮੈਜ ਦੀ ਜਾਨ ਖਾਦੀ ਐ ਡਬਿੰਗ ਤੋਂ ਲੈ ਕੇ ਤੇ ਉਹ ਸਾਊਂਡਸ ਕ੍ਰੀਏਸ਼ਨ ਦੇ ਵਿੱਚ ਉਹ ਦੀਪ ਐ ਸਤਿ ਸ਼੍ਰੀ ਅਕਾਲ ਜੀ ਦੀਪ ਬਾਵਾ ਇਹ ਪੰਜਾਬ ਤੋਂ ਆ ਇਹਦਾ ਵੀ ਹਾਲ ਮੇਰੇ ਵਾਲਾ ਹੀ ਆ ਬੁਖਾਰ ਇਹਨੂੰ ਵੀ ਚੜਿਆ ਰਿਹਾ 10ਵੀਂ ਦੀਪ ਕੀ ਕੋਸ਼ਿਸ਼ ਕੀਤਾ ਕਿਵੇਂ ਹਾਂ ਟਿੱਬਿਆਂ ਤੇ ਜਾ ਕੇ ਪੈਰਾਂ ਦੀ ਸਾਊਂਡ ਕੱਢ ਕੇ ਲਿਆਂਦੀ ਨਹੀਂ ਤਾਂ ਲੱਕੜਾਂ ਤੇ ਫਰਸ਼ਾਂ ਤੇ ਹੁੰਦੀ ਆ ਉਦੋਂ ਕਿਹੜੀਆਂ ਇਹ ਹੁੰਦੀਆਂ ਸੀ ਟਿੱਬੇ ਤੇ ਕਿਵੇਂ ਹੁੰਦੇ ਸੀ ਕਰ ਦੀਪਾ ਦੱਸੂਗਾ ਸਤਿ ਸ਼੍ਰੀ ਅਕਾਲ ਜੀ ਫਸਟ ਆਲ ਮੈਨੂੰ ਅਮਿਤੂ ਜੀ ਨਾਲ ਕੰਮ ਕਰਕੇ ਬਹੁਤ ਸ਼ੌਧ ਆਉਂਦਾ ਪਹਿਲਾਂ ਵੀ ਦੋ ਫਿਲਮਾਂ ਕੀਤੀਆਂ ਸਰ ਨਾਲ ਮੈਂ ਇਹ ਚ ਨਵੀਆਂ ਚੀਜ਼ਾਂ ਹੋਰ ਸਿੱਖਣ ਨੂੰ ਬਹੁਤ ਮਿਲਿਆ ਸਰ ਨਾਲ ਬੈਠ ਕੇ ਤੇ ਕੁਝ ਚੀਜ਼ਾਂ ਦਾ ਸਾਉਂਡ ਦਾ ਸਰਨੇ ਦੱਸਿਆ ਕਿ ਆ ਚੀਜ਼ਾਂ ਐ ਹੋ ਸਕਦੀਆਂ ਤਾਂ ਉਹਨਾਂ ਨੂੰ ਅਸੀਂ ਕ੍ਰੀਏਟ ਕੀਤਾ ਜਿੰਨਾ ਹੋ ਸਕਦਾ ਆਪਦੇ ਐਫਰਟ ਵਧਿਆ ਕੀਤੇ ਤੇ ਤੁਹਾਨੂੰ 20 ਤਰੀਕ ਨੂੰ ਥੀਏਟਰ ਚ ਬਾਕੀ ਅਲੂਕ ਦਾ ਨੇ ਉਹਨਾਂ ਸਾਉਂਡਾਂ ਨੂੰ ਹੋਰ ਵਧੀਆ ਕਰਤਾ ਤਾਂ 20 ਤਰੀਕ ਨੂੰ ਦੇਖੋ ਥੀਏਟਰ ਦੇ ਵਿੱਚ ਤੁਹਾਨੂੰ ਸੁਆਦ ਆਊਗਾ ਚੀਜ਼ਾਂ ਦੇਖ ਕੇ ਤੁਹਾਨੂੰ ਉਹ ਸਾਉਂਡ ਤਾਂ ਐ ਕਮਾਲ ਲੱਗਣ ਗਿਆ ਇਹ ਲੋਕdance ਜੋ ਜਲਵਾ ਕੀਤਾ ਨਾ ਉਹ ਜ ਸਾਊਂਡ ਜੋ ਲੱਗਦੀ ਔਰ ਜੋ ਇਹਨਾਂ ਨੇ ਕੁੜੀਆਂ ਨੂੰ ਸਪੈਸ਼ਲੀ ਮੈਂ ਇਹਨਾਂ ਨੂੰ ਹੱਸੀ ਜਾਂਦਾ ਸੀਗਾ ਮੈਂ ਕਿਹਾ ਨਾ ਲੋਕਾਂ ਨੇ ਕਿਹਾ ਨਾ ਇੰਨੀਆਂ ਸੋਹਣੀਆਂ ਕੁੜੀਆਂ ਇਹਨਾਂ ਨੇ ਕਿੱਥੋਂ ਲੈ ਲਈਆਂ ਕਾਸਟ ਕਰ ਲਈਆਂ ਮੈਂ ਕਿਹਾ ਉਹਦੇ ਚ ਕਰਾਮਾਤ ਇਹਨਾਂ ਦੀ ਔਰ ਅਸੀਂ ਵੀ ਬਿਨਾ 뮤직 ਤੋਂ ਸੀਨ ਰੱਖੇ ਨੇ ਖੈਰ ਹੁਣ ਆ ਜਾਂਦੇ ਆ ਜਿਹੜੇ ਤੁਸੀਂ ਗੰਡਾਸੇ ਚੱਲਦੇ ਹੋ ਵੇਖੇ ਨੇ ਤੁਸੀਂ ਵੇਖਿਆ ਹੋਣਾ ਆਮ ਤੌਰ ਤੇ ਬੜਾ ਸੌਖਾ ਸਾਊਥ ਇੰਡੀਅਨ ਸਟਾਈਲ ਫਾਈਟ ਬਲਕਿ ਉਹਦਾ ਜਿਹੜਾ ਸਾਊਂਡ ਇਫੈਕਟਸ ਹੁੰਦੇ ਉਹ ਵੀ ਸਾਊਥ ਇੰਡੀਆ ਨਾਲ ਅੱਜ ਕੱਲ ਕੰਮ ਚੱਲ ਪਿਆ ਸ਼ੂਕ ਸ਼ੂਕ ਛਾ ਸਾਡਾ ਕਲਚਰ ਉਹ ਨਹੀਂਗਾ ਖਾਸ ਕਰ 100 ਸਾਲ ਪਹਿਲਾਂ ਤਾਂ ਜਮਾਈ ਨਹੀਂ ਸੀਗਾ ਸਾਡਾ ਇੱਕ ਆਵਦਾ ਤਰੀਕਾ ਸੀ ਲੜਾਈਆਂ ਚ ਚੜਾਈ ਹੁੰਦੀ ਸੀ ਉਤਰਾਈ ਹੁੰਦੀ ਸੀ ਉਹਦੀਆਂ ਪ੍ਰੈਕਟਿਸ ਕਰਾਈਆਂ ਗਈਆਂ ਫਿਰ ਉਹ ਗੰਡਾਸੇ ਰੀਅਲ ਚ ਚਲਾਏ ਗਏ ਸੱਟਾਂ ਵੀ ਬੜਿਆਂ ਦੇ ਵੱਜੀਆਂ ਉਸ ਕੰਮ ਨੂੰ ਜੋ ਅੰਜਾਮ ਦਿੰਦਾ ਮੇਰੀ ਬਾਹ ਨਾਲ ਬਾਹ ਬਣ ਕੇ ਖੜੇ ਨੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤਦਾਰ ਬੂਟਾ ਸਿੰਘ ਬਹੁਤ ਸੀਨੀਅਰ ਆਦਮੀ ਨੇ ਔਰ ਕਮਾਲ ਕੀਤੀ ਆ ਬੁਟਾ ਜੀ ਦੱਸੋ ਮਾਰਾ ਜੀ ਮੈਨੂੰ ਇੰਨਾ ਭਾਈ ਹਮਤੋਜ ਜੀ ਨਾਲ ਬਹੁਤ ਮਜ਼ਾ ਆਇਆ ਕੰਮ ਕਰਕੇ ਕਿ ਸਾਰੀਆਂ ਫਿਲਮਾਂ ਇਹ ਤਕਰੀਬਨ ਮੈਂ ਨਾਲ ਕੀਤੀਆਂ ਹਾਈਆਂ ਤੇ ਅਸੀਂ ਪੂਰਾ ਪਲਾਨਿੰਗ ਕਰਕੇ ਇੱਕਦਮ ਕਰਦੇ ਆ ਪੂਰਾ ਰੈਸਲੋ ਦੀ ਕਰਦੇ ਆ ਪੂਰਾ ਸ਼ਾਰਟ ਡਿਵੀਜ਼ਨ ਕਰਕੇ ਫਿਰ ਉਹਨੂੰ ਓਕੇ ਕਰਦੇ ਆ ਤੇ ਫਿਰ ਉਹ ਸਕਰੀਨ ਦੇ ਉੱਤੇ ਵੀ ਉਹਦਾ ਰਿਜ਼ਲਟ ਅੱਛਾ ਹੁੰਦਾ ਮੈਂ ਨਾ ਬਸ ਇੰਨਾ ਹੀ ਕਹੂੰਗਾ ਬਹੁਤ ਥੋੜਾ ਥੋੜਾ ਬੋਲੇ ਨੇ ਲੋਕ ਦਾ ਹੋਣ ਬਾਂਸਲ ਸਾਹਿਬ ਹੋਣ ਬੁਟਾ ਜੀ ਹੋਣ ਦੀਪ ਹੋਵੇ ਇਹ ਨਾ ਹੁੰਦੇ ਮੈਂ ਕੁਝ ਨਹੀਂ ਕਰ ਸਕਦਾ ਸੀ ਆ ਫਿਲਮ ਵੀ ਵਧੀਆ ਨਹੀਂ ਹੋ ਸਕਦੀ ਸੀ নো ਡਾਊਟ ਨਹੀਂ ਆਲਟਰਨੇਟਲੀ ਸਿਰਫ ਜਿਹੜੀ ਵਧੀਆ ਸcript ਲਿਖੀ ਹੈਗੀ ਉਹਦੇ ਵਿੱਚ ਕੁਝ ਗਲਤ ਹੋ ਹੀ ਨਹੀਂ ਸਕਦਾ ਜੀ ਨਹੀਂ ਇਹ ਇਹਨਾਂ ਦਾ ਵੱਡਾਪਨ ਹੈ ਬੜਾ ਕੁਝ ਗਲਤ ਹੁੰਦਾ ਹੈ ਜੇ ਸਹੀ ਥੋਟੇ ਨਾਲ ਬੰਦੇ ਟੈਲੈਂਟਡ ਬੰਦੇ ਆਪਦੇ ਕੰਮ ਦੇ ਮਾਹਿਰ ਬੰਦੇ ਨਾ ਹੋਣ ਔਰ ਇਹ ਬਹੁਤ ਮਾਹਿਰ ਨੇ ਆਪਦੇ ਕੰਮਾਂ ਦੇ ਰੱਬ ਕਰੇ ਅਸੀਂ ਪੰਜਾਬੀ ਸਿਨੇਮੇ ਨੂੰ ਇੰਨਾ ਕੁ ਵਧੀਆ ਬਣਾਈਏ ਕਿ ਸਾਡੀ ਆਡੀਅנס ਇਨਕਰੀਜ਼ ਹੋਵੇ ਆਡੀਅנס ਵਧੇ ਉਕੇ ਬਹੁਤ ਸਾਰੇ ਪੰਜਾਬੀ ਪਾਕਿਸਤਾਨ ਚ ਨੇ ਬਹੁਤ ਸਾਰੇ ਪੰਜਾਬੀ ਵਰਲਡ ਚ ਨੇ 올 ਓਵਰ ਵਰਡ ਨੇ ਤੇ ਉਹ ਵਧੀਆ ਸਿਨੇਮੇ ਨਾਲ ਉਹ ਆਡੀਅנס ਜੁੜੇ ਔਰ ਮੈਂ ਪੰਜਾਬੀ ਡਾਇਰੈਕਟਰਸ ਨੂੰ ਪ੍ਰੋਡਿਊਸਰਸ ਨੂੰ ਵੀ ਕਹੂੰਗਾ ਕਿ ਜੇ ਵਧੀਆ ਕੰਮ ਕਰਨਾ ਹੈ ਤਾਂ ਇਹੋ ਜੇ ਟੈਕਨੀਸ਼ੀਅਨਾਂ ਦੇ ਵੱਲ ਆਓ ਨਹੀਂ ਤਾਂ ਤੁਹਾਡਾ ਫਿਰ ਫਿਰ ਕੀ ਹੁੰਦਾ ਨਾ ਆਪਾਂ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿ ਮੈਂ ਜਿਵੇਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਮੈਂ ਕੁਝ ਨਹੀਂ ਸੀਗਾ ਹਾਂ ਆਰਟਿਸਟ ਵੀ ਨੇ ਇਹਦੇ ਚ ਜਿਵੇਂ ਕੁਕਰ ਨੇ ਕੰਮ ਕੀਤਾ ਜਿਵੇਂ ਬਲਵੀਰੋਂ ਨੇ ਕੀਤਾ ਜਿਵੇਂ ਪੁਰੋ ਨੇ ਕੀਤਾ ਤੇ ਫਿਰ ਜਿਵੇਂ ਮੈਂ ਕਿਹਾ ਮੇਰਾ ਦੋਸਤ ਜਿਵੇਂ ਬੱਬੂ ਮਾਨ ਨੇ ਸੱਚਾ ਆਪਲੇ ਕੀਤਾ ਉਹ ਤੁਰਦਾ ਦਾ ਸੱਚਾ ਲੱਗਦਾ ਔਰ ਇਹ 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 ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਕੈਰੈਕਟਰ ਦੀ ਬਾਡੀ ਲੈਂਗੁਏਜ ਉਸ ਕੈਰੈਕਟਰ ਅਰਜੀ ਹੋ ਜਾਏ ਐਗਜ਼ੈਕਟਲੀ ਹਨਾ ਜੀ ਔਰ ਅਸੀਂ ਤੁਰਦਿਆਂ ਦੀਆਂ ਉਹ ਸਾਊਂਡਸ ਵੀ ਪਾਈਆਂ ਨੇ ਕਿਸੇ ਦੀ ਜੇ ਕਿਸੇ ਦੀ ਜੁੱਤੀ ਸਪੈਸ਼ਲੀ ਔਰ ਅਸੀਂ ਮਿਊਜ਼ਿਕ ਤੋਂ ਸਹਾਰਾ ਨਹੀਂ ਲਿਆ ਕਿ ਮਿਊਜ਼ਿਕ ਨਾਲ ਕੰਮ ਲੰਗਾ ਦਿਓ ਉਹ ਬੱਬੂ ਮਾਨ ਲੱਗਦਾ ਨਹੀਂ ਉਹ ਕੈਰੈਕਟਰ 'ਚ ਸੱਚਾ ਲੱਗਦਾ ਹੈ ਸੱਚਾ ਸੁਰਵਾ ਲੱਗਦਾ ਚੁਕਹਿਰ ਤੁਹਾਡੇ ਸਾਹਮਣੇ ਫਿਲਮ ਨੂੰ ਲੈ ਕੇ ਆਉਣੇ ਐ ਤੇ ਹੋਰ ਵੀ ਬਹੁਤ ਫਿਲਮਾਂ ਇਨ੍ਹਾਂ ਕਮਾਲ ਦੇ ਟੈਕਨੀਸ਼ੀਅਨਾਂ ਦੇ ਨਾਲ ਮਿਲ ਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ ਜਿਦੇ ਨਾਲ ਤੁਹਾਨੂੰ ਮਾਣ ਹੋਵੇ ਕਿ ਪੰਜਾਬੀ ਸਿਨੇਮਾ ਵਰਲਡ ਦੇ ਕਿਸੇ ਸਿਨੇਮੇ ਨਾਲੋਂ ਪਿੱਛੇ ਨਹੀਂਗਾ ਸਤਿ ਸ਼੍ਰੀ ਅਕਾਲ ਜੀ ਸਭ ਮੇਰ ਕਰੇ